ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਗੱਭਣ ਸੂਣ ਨੂੰ ਹਾਜ਼ਰ ਆ। ਕੁਝ ਕੁ ਦਿਨ ਦੇ ਬਾਕੀ ਇਹ ਬਾਈਆਂ ਨੇ ਕੀਤੀ ਆ ਪਕਾਊ। ਰੇਟ ਤੇ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ ਤੇ ਪਿੰਡ ਮੇਰਾ ਠੀਕਰੀ ਵਾਲਾ ਬਰਨਾਲੇ ਕੋਲ।
ਠੀਕ ਹੈ, ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਬਰਨਾਲਾ ਸ਼ਹਿਰ ਤੋਂ 6-7 ਕਿਲੋਮੀਟਰ ਦੂਰੀ ਤੇ ਹੈਗਾ।
6-7 ਕਿਲੋਮੀਟਰ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
98760 31487।
98760 31487।
31487। ਹਾਂਜੀ।
ਤੇ ਜਿਹੜੀ ਬਾਈ ਜੀ ਆਪਾਂ ਝੋਟੀ ਦੇਖ ਰਹੇ ਹਾਂ, ਇਹ ਸੂਆ ਕਿਹੜਾ ਸੂਰੀ ਇਸ ਵਾਰ?
ਇਹ ਦੂਜੇ ਜੀ।
ਠੀਕ ਹੈ, ਦੂਜਾ ਸੂਆ। ਕਿੰਨੇ ਟਾਈਮ ਦਾ ਆਪਣੇ ਕੋਲ ਇਹ?
ਇਹ ਜੀ ਅਸੀਂ ਝੋਟੀ ਲਿਆਂਦੀ ਸੀਗੀ, ਉਹਦੇ ਮਗਰ ਆਈ ਸੀਗੀ ਕੱਟੀ ਤੇ।
ਅੱਛਾ, ਮੱਝ ਲਿਆਏ ਸੀ, ਉਹਦੇ ਮਗਰ ਕੱਟੀ ਆਈ ਸੀ।
ਹਾਂਜੀ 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 ਹਾਂਜੀ, ਪਾਲੀ ਵੀ ਆ।
ਠੀਕ ਹੈ, ਘਰ ਦੀ ਕੱਟੀ ਹੋਈ ਆ ਗਈ ਆਪਣੀ, ਹਨਾ?
ਹਾਂਜੀ ਹਾਂਜੀ, ਘਰ ਦੀ।
ਠੀਕ ਹੈ, ਪਹਿਲੇ ਸੂਏ ਆਪਣੇ ਕੋਲ ਦੁੱਧ ਇਹਨੇ ਕਿੰਨਾ ਦਿੱਤਾ ਜੀ?
ਇਹਨੇ 13 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ, ਪਲੂਣ ਪਹਿਲੇ ਸੂਏ 13 ਕਿਲੋ ਚੱਲੀ ਗਈ।
ਹਾਂਜੀ ਹਾਂਜੀ।
ਤੇ ਬਾਕੀ ਸੀਲ ਠੰਡੀ ਹੈਗੀ ਆ ਵਧੀਆ?
ਪੂਰੀ ਸੀਲ ਆ ਜੀ, ਤੁਹਾਨੂੰ ਹੱਥ ਲਾ ਕੇ ਦਿਖਾ ਦਿੰਦੇ ਆ ਵੀਡੀਓ 'ਚ, ਨਹੀਂ ਪਸ਼ੂ ਬਿਨਾਂ ਸੂਣ ਤੋਂ ਹੱਥ ਨਹੀਂ ਲਵਾਉਂਦਾ।
ਠੀਕ ਹੈ, ਸੋ ਵੀਰੋ ਵੀਡੀਓ ਵਿੱਚ ਤੁਸੀਂ ਦੇਖਦੇ ਹੋ ਭੈਣ ਹੱਥ ਫੇਰਦੀ ਪਈ ਇਹਦੇ ਉੱਪਰ।
ਹਾਂਜੀ।
ਤੇ ਮੇਰੇ ਹਿਸਾਬ ਨਾਲ ਜਿਵੇਂ ਆਪਾਂ ਹੱਥ ਵਗੈਰਾ ਫੇਰੀ ਨਾ, ਦੋ ਜਾਣੇ ਬਿਠਾ ਲੈਂਦੇ ਹੋ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਚੋਈ ਚੱਲੋ ਜੀ, ਪੂਰੀ ਸੀਲ ਆ ਬੱਚੇ।
ਅੱਛਾ, ਜਿਵੇਂ ਮਰਜ਼ੀ ਪੁੱਠੇ ਸਿੱਧੇ ਪਾਸੇ ਜਿੱਦਾਂ ਮਰਜ਼ੀ ਬੈਠੀ ਚਲੋ।
ਹਾਂ ਹਾਂ ਹਾਂਜੀ ਹਾਂਜੀ। ਆਪਣੇ ਸਾਡੇ ਬੱਚੇ ਛੋਟੇ ਤੁਰੇ ਫਿਰਦੇ ਜੀ, ਹੱਥ ਲਾਈ ਜਾਂਦੇ, ਸਾਡੇ ਕੋਲੇ ਫੋਟੋਆਂ ਨੇ, ਉਹ ਵੀ ਤੁਹਾਨੂੰ ਦਿਖਾ ਦਿਆਂਗੇ ਵੀਡੀਓ।
ਠੀਕ ਹੈ, ਵੀ ਕਹਿੰਦੇ ਜਿਵੇਂ ਆਪਾਂ ਕਹਿੰਦੇ ਵੀ ਨਸਲ ਜਾਤ ਦੀ ਝੋਟੀ ਆਪਾਂ ਚੰਗੀ ਪਾਲ ਲਈ, ਵੀ ਇਹਦੇ ਵਿੱਚੋਂ ਗੁਣ ਆਪਾਂ ਨੂੰ ਦੇਖਣ ਨੂੰ ਮਿਲਿਆ।
ਹਾਂਜੀ ਹਾਂਜੀ, ਹੈਗੇ ਆ ਜੀ, ਹੈਗੇ ਆ।
ਠੀਕ ਹੈ, ਤੇ ਸੀਮਨ ਵਗੈਰਾ ਕਿਹੜਾ ਲੱਗਿਆ ਇਹਦੇ?
ਇਹ ਲక్ష్ਮੀ ਡੇਅਰੀ ਦਾ ਜੀ ਐਲਡੀ ਹੈ, ਸਲਿੱਪ ਵੀ ਪਈ ਹੈ ਜੀ ਆਪਣੇ ਕੋਲ, ਜਿਹੜਾ ਕੋਈ ਲੈਣ ਹੋ ਸਕਦਾ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਲక్ష్ਮੀ ਡੇਅਰੀ ਫਾਰਮ ਵਾਲਾ ਆਪਾਂ ਸੀਮਨ ਭਰਾਇਆ ਇਹਦੇ। ਠੀਕ ਹੈ, ਤੇ ਲੰਬਾ ਟਾਈਮ ਕਿੰਨਾ ਕੁ ਦੁੱਧ ਦੇਤਾ ਸੀਗਾ ਇਹਨੇ?
6.5 ਮਹੀਨੇ ਜੀ, ਉਹ ਕਿਉਂਕਿ ਬੁੜੀਆਂ ਚੋਂਦੀਆਂ ਨੇ।
ਠੀਕ ਹੈ, ਗੱਭਣ ਹੋ ਕੇ 6.5 ਮਹੀਨੇ ਤੱਕ ਦੁੱਧ ਦਿੱਤਾ ਇਹਨੇ।
ਦਿੱਤਾ ਦਿੱਤਾ ਜੀ।
ਠੀਕ ਹੈ, ਰੇਟ ਵਗੈਰਾ ਅੱਜ ਇਹਦਾ ਕੀ ਰੱਖਿਆ?
ਰੇਟ ਅਸੀਂ ਫੋਨ ਤੇ ਗੱਲ ਕਰ ਲਾਂਗੇ।
ਚੀਜ਼ ਦੇ ਹਿਸਾਬ ਨਾਲ ਹੋਊਗਾ।
ਚਲੋ ਹਾਂ, ਚੀਜ਼ ਦੇ ਹਿਸਾਬ ਨਾਲ ਜੀ, ਕਿਉਂਕਿ ਸਾਡੇ ਕੋਲੇ ਪਸ਼ੂ ਹੈਗਾ ਗਾ।
ਠੀਕ ਹੈ, ਤੇ ਉਸ ਹਿਸਾਬ ਦਾ ਰੇਟ ਹੋਊਗਾ।
ਹਾਂਜੀ ਹਾਂਜੀ
ਤੇ ਹਫਤਾ ਅਜੇ ਕੱਢਦੀ ਪਈ ਆ, ਹਨਾ? ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ ਯਾਰ, ਕਿਆ ਬਾਤਾਂ, ਮੈਂ ਵੀ ਹੱਥ ਫੇਰਿਆ ਕੋਈ ਡੈਕ।
ਹਾਂਜੀ, ਹਫਤਾ ਕੱਢ ਲੂ ਜੀ। ਹਾਂ, ਪਸ਼ੂ ਸਾਡੇ ਕੋਲੇ ਕਈ ਹੋ ਗਏ ਜੀ, ਅਸੀਂ ਸਿਰਫ ਸਾਡਾ ਤਾਂ ਗਾ ਵੇਚਣ ਦਾ ਉਹ, ਹੋਰ ਕੁਛ ਨਹੀਂ।
ਠੀਕ ਹੈ, ਪਸ਼ੂ ਜ਼ਿਆਦਾ ਉਧਰ ਵੀ ਆਪਣੇ 4-5 ਨਾਗ ਹੋਰ ਖੜੇ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ। ਉਹ ਸੋ ਦੁੱਧ ਦਿੰਦੀ ਹੈ, ਸਾਡੇ ਕੋਲੇ ਪਸ਼ੂ ਦੁੱਧ ਵਾਲੇ ਵੀ ਹੈਗੇ ਆ। ਸਾਡੀ ਤਾਂ ਉਹ ਵੀ ਸੂਣ ਵਾਲੀ ਹੈ ਜੀ ਬਲੂਨ, ਐਂ ਆ ਵੀ ਉਹ ਹੋ ਸਕਦਾ ਅਸੀਂ ਰੱਖ ਲਈਏ, ਦੇਖਦੇ ਆਂਗੇ ਤਾਂ ਕਰਕੇ।
ਠੀਕ ਹੈ, ਠੀਕ ਹੈ, ਤੇ ਤੂੰ ਖੋਲਿਓ ਬਾਹਰ ਨੂੰ।
ਹਾਂਜੀ।
ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਇੱਕ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ। ਸੋ ਲਿੱਸੀ ਨਾਲ ਵੀ ਦੇਖ ਸਕਦੇ ਹੋ, ਕਿਸੇ ਪਾਸੋਂ ਨਹੀਂ, ਸੋਹਣੀ ਸਾਫ ਸੁਥਰੇ ਥਣ ਹਵਾਨੇ ਦੀ ਆ। ਸੋ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਸੋ ਥੋੜਾ ਮੱਝਾਂ ਦਾ ਜ਼ਿਆਦਾ ਕਰਦੇ ਪਸ਼ੂਆਂ ਦੇ ਵਿੱਚ ਪਸ਼ੂ ਗਿੱਝਿਆ ਹੁੰਦਾ। ਸੋ ਥਣ ਲੇਵਾ ਦੇਖ ਸਕਦੇ ਹੋ ਨੇੜੇ।
ਵੀਡੀਓ ਲਈ ਅੱਡ ਬੰਨੀ ਆ ਬਾਈ, ਨਹੀਂ ਦੇਖੀ ਦੇਖੋ।
ਠੀਕ ਹੈ, ਸੋ ਪਸ਼ੂਆਂ ਦਾ ਜ਼ਿਆਦਾ ਵੈਸੇ ਮੰਨ ਕੇ ਚਲੋ ਵੀ ਠੰਡੀ ਸੀਲ ਇੰਨੀ ਆ, ਅੰਤ ਹੀ ਕੋਈ ਨਹੀਂ। ਸੀਲ ਤੁਸੀਂ ਦੇਖ ਸਕਦੇ ਹੋ, ਠੰਡੀ ਸੀਲ ਦਾ ਕੋਈ ਅੰਤ ਨਹੀਂ। ਥੋੜਾ ਪਸ਼ੂਆਂ ਦੇ ਵਿੱਚ ਮੰਨ ਕੇ ਚਲੋ ਜਾਣ ਤੋਂ ਪਰਹੇਜ਼ ਕਰਦੀ ਆ, ਤੇ ਠੰਡੀ ਸੀਲ ਇੰਨੀ ਆ, ਅੰਤ ਹੀ ਕੋਈ ਨਹੀਂ। ਦੂਸਰਾ ਸੂਆ ਸੂਰੀ ਆ। ਤੇ ਇਸ ਵਾਰ ਬਾਈ ਜੇ ਆਪਾਂ ਦੁੱਧ ਦਾ ਅੰਦਾਜ਼ਾ ਲਾਈਏ ਵੀ ਕਿੰਨਾ ਕੁ ਪਾ ਦੂਗੀ ਇਹ?
ਇਹ ਵੀਰੇ 15 ਕਿਲੋ ਦੁੱਧ ਆਰਾਮ ਨਾਲ ਦੂਗੀ,
ਠੀਕ ਹੈ, ਕਹਿੰਦੇ ਆਪਾਂ 15 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ, ਹਨਾ?
ਆਰਾਮ ਨਾਲ। ਹਾਂਜੀ।
ਠੀਕ ਹੈ, ਤੇ
ਬਾਕੀ ਦਾ ਸਾਡੀ ਨਾਰਮਲ ਸੇਵਾ ਵਾਲੇ ਆ, ਅਸੀਂ ਕੋਈ ਬਾਹਲੇ ਉਸ ਵਪਾਰੀਆਂ ਵਾਲਾ ਨਹੀਂ, ਸਾਡੇ ਤਾਂ ਮੁਲਾਜ਼ਮ ਆ ਮੇਰੇ ਵਾਈਫ, ਆਪ ਹੀ ਮੈਂ ਜੌਬ ਕਰਦਾ ਪ੍ਰਾਈਵੇਟ, ਅਸੀਂ ਤਾਂ ਸ਼ੌਂਕ ਨੂੰ ਰੱਖਦੇ ਆ ਬਾਈ।
ਠੀਕ ਹੈ, ਠੀਕ ਹੈ, ਵੀ ਸ਼ੌਂਕ ਨੂੰ ਹੁਣ ਥੋੜੇ ਨਾਗ ਜ਼ਿਆਦਾ ਹੋ ਗਏ ਆਪਣੇ ਹੁਣ।
ਹਾਂ ਹਾਂ, ਹੁਣ ਵੱਧ ਨੇ ਬਾਈ, ਆਹ ਗਾਂ ਦੁੱਧ ਦਿੰਦੀ ਆ, ਉਹ ਝੋਟੀ ਸੂਣ ਵਾਲੀ ਆ, ਉਹ ਖੜੀ ਆ ਬਲੂਨ, ਤਾਂ ਵੇਚਦੇ ਆ।
ਠੀਕ ਹੈ, ਠੀਕ ਹੈ, ਤੇ ਨੰਬਰ ਐਡਰੈਸ ਦੁਬਾਰੇ ਬੋਲਿਓ ਆਪਣਾ।
ਮੇਰਾ ਪਿੰਡ ਠੀਕਰੀ ਵਾਲਾ ਜੀ, ਬਰਨਾਲੇ ਕੋਲੇ, 7 ਕਿਲੋਮੀਟਰ ਦੂਰ ਬਰਨਾਲੇ ਤੋਂ।
ਠੀਕ ਠੀਕ ਹੈ।
ਤੇ ਮੋਬਾਈਲ ਨੰਬਰ ਮੇਰਾ ਹੈਗਾ 98760 31487।
ਠੀਕ ਹੈ, ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੇਂ।